ਮੁਕਤਸਰ ਦੇ ਸਟਾਰ ਵਿਊ ਪੈਲਸ ਵਿਖੇ ਵੀ ਧੂੰਮਧਾਮ ਨਾਲ ਮਨਾਈ ਜਾਵੇਗੀ ਮਹਾਰਾਜਾ ਅਗਰਸੈਨ ਜਯੰਤੀ। ਸ਼੍ਰੀ ਮੁਕਤਸਰ ਸਾਹਿਬ ਦੇ ਬੂਡ਼ਾਗੁੱਜਰ ਰੋਡ ਤੇ ਸੋਮਵਾਰ ਦੀ ਦੇਰ ਸ਼ਾਮ ਚੇਅਰਮੈਨ ਭਾਰਤ ਭੂਸ਼ਣ ਬਿੰਟਾ ਅਤੇ ਪ੍ਰਧਾਨ ਅਜੇ ਗੁਪਤਾ ਦੀ ਪ੍ਰਧਾਨਗੀ ਹੇਠ ਹੋਈ ਅਗਰਵਾਲ ਸਭਾ ਰਜਿਸਟਰ ਦੀ ਮੀਟਿੰਗ ਦੌਰਾਨ ਮਹਾਰਾਜਾ ਅਗਰਸੈਨ ਜਯੰਤੀ ਧੂੰਮਧਾਮ ਅਤੇ ਸ਼ਰਧਾ ਭਾਵ ਨਾਲ ਮਨਾਉਣ ਦਾ ਫੈਸਲਾ ਕੀਤਾ ਗਿਆ। ਇਹ ਜਯੰਤੀ ਸਮਾਰੋਹ 21 ਸਤੰਬਰ ਦਿਨ ਐਤਵਾਰ ਦੁਪਹਿਰ 12 ਵਜੇ ਤੋਂ ਸ਼ੁਰੂ ਹੋ ਕੇ ਪ੍ਰਭੂ ਇੱਛਾ ਤੱਕ ਚੱਲੇਗਾ। ਇਸ ਪ੍ਰੋਗਰਾਮ ਦੀ ਖਾਸੀਅਤ ਇਹ ਰਹੇਗੀ ਕਿ ਇਸ ਵਿੱਚ ਜਿੱਥੇ ਗ੍ਰੈਜੂਏਸ਼ਨ ਪੂਰੀ ਕਰ ਚੁੱਕੇ 70 ਸਾਲ ਤੋਂ ਵੱਧ ਉਮਰ ਦੇ ਸੀਨੀਅਰ ਸਿਟੀਜ਼ਨ ਨੂੰ ਸਨਮਾਨਿਤ ਕੀਤਾ ਜਾਵੇਗਾ, ਉੱਥੇ ਹੀ ਅਗਰਵਾਲ ਸਮਾਜ ਦੇ ਹੋਣਹਾਰ ਬੱਚਿਆਂ ਨੂੰ ਵੀ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾਵੇਗਾ। ਇਸ ਮੌਕੇ ਯੂਥ ਅਗਰਵਾਲ ਸਭਾ ਦੇ ਪ੍ਰਧਾਨ ਸੁਸ਼ੀਲ ਕੁਮਾਰ ਹੈਪੀ ਗਰਗ ਨੇ ਅਗਰਵਾਲ ਸਮਾਜ ਦੇ ਲੋਕਾਂ ਨੂੰ ਵੱਧ ਚੜ੍ਹ ਕੇ ਸਮਾਰੋਹ 'ਚ ਸ਼ਾਮਲ ਹੋਣ ਦੀ ਅਪੀਲ ਕੀਤੀ। ਆਓ ਸੁਣਦੇ ਹਾਂ ਇਸ ਮੌਕੇ ਕੀ ਕਹਿਣਾ ਸੀ ਚੇਅਰਮੈਨ ਭਾਰਤ ਭੂਸ਼ਣ ਬਿੰਟਾ ਅਤੇ ਹੋਰ ਅਹੁਦੇਦਾਰਾਂ ਦਾ।
ਅੱਜ ਦੀ ਮੀਟਿੰਗ ਜੋ ਅਗਰਵਾਲ ਸਭਾ ਰਜਿਸਟਰਡ ਵੱਲੋਂ ਹੋਈ ਹੈ ਔਰ ਮੇਨ ਜੋ ਅਗਰਵਾਲ ਸਭਾ ਦੇ ਮੈਂਬਰ ਸਹਿਬਾਨ, ਅਹੁਦੇਦਾਰ ਸਹਿਬਾਨ ਇੱਥੇ ਉਪਸਥਿਤ ਸੀ ਔਰ ਇੱਕ ਨਿਰਣੈ ਲਿੱਤਾ ਹੈ ਸਾਰਿਆਂ ਨੇ ਮਿਲ ਕੇ ਕਿ 21 ਸਤੰਬਰ ਦਿਨ ਐਤਵਾਰ ਸਮਾਂ 12 ਵਜੇ ਔਰ ਸ਼ਾਮ ਪ੍ਰਭੂ ਦੀ ਇੱਛਾ ਅਨੁਸਾਰ ਇਹ ਕਾਰਜਕ੍ਰਮ ਚੱਲੂਗਾ। ਔਰ ਇਸ ਕਾਰਜਕ੍ਰਮ ਦੇ ਅਗਰਵਾਲ ਜੋ ਮਹਾਰਾਜਾ ਅਗਰਸੈਨ ਜੀ ਦੀ ਜਯੰਤੀ ਹੈ, ਉਹਦੇ ਲਈ ਇਹ ਕਾਰਜਕ੍ਰਮ ਉਹਨਾਂ ਨੂੰ ਸਮਰਪਿਤ ਹੈ। ਔਰ ਇਸ ਕਾਰਜਕ੍ਰਮ ਦੀ ਇੱਕ ਵਿਸ਼ੇਸ਼ ਗੱਲ ਰਹੂਗੀ ਕਿ ਪੰਜਾਬ ਦੇ ਵਿੱਚੋਂ ਐਸਾ ਡਾਟਾ ਮੰਗਾ ਰਹੇ ਹਾਂ ਜੋ ਅੱਜ ਕੱਲ੍ਹ ਦਿੱਕਤ ਆ ਰਹੀ ਹੈ ਰਿਸ਼ਤਿਆਂ ਦੀ। ਪਰਿਵਾਰ ਮਿਲਨ ਸਮਾਰੋਹ ਦੇ ਵਿੱਚ ਇਹ ਮੇਨ ਪ੍ਰੋਗਰਾਮ ਰਹੂਗਾ। ਕਿਸੇ ਬੱਚੀ ਦਾ ਜਾਂ ਸਾਡੇ ਬੇਟੇ ਦਾ ਰਿਸ਼ਤੇ ਦੀ ਦਿੱਕਤ ਆ ਰਹੀ ਹੈ ਤਾਂ ਸਾਡੇ ਕੋਲ 1500 ਪਰਿਵਾਰਾਂ ਦਾ ਡਾਟਾ ਹੋਊਗਾ। ਉਹਦੇ ਨਾਲ ਮੌਕੇ ਤੇ ਹੀ ਮਿਲਾਨ ਕਰਕੇ ਉਸ ਪਰਿਵਾਰਾਂ ਦਾ ਐਡਰੈਸ ਕਰਕੇ ਉਹ ਪਰਿਵਾਰਾਂ ਦੇ ਸਿਰ ਜੋੜੇ ਜਾਣਗੇ। ਇਹਦਾ ਮੇਨ ਮਕਸਦ ਹੋਊਗਾ ਜੋ ਮਹਾਰਾਜਾ ਅਗਰਸੈਨ ਜੀ ਦਾ ਇੱਕ ਸੰਦੇਸ਼ ਸੀ ਕਿ ਸਮਾਜ ਲਈ ਭਲਾਈ ਦੇ ਕੰਮ ਕਰੋ। ਔਰ ਇਹਦਾ ਇੱਕ ਮਕਸਦ ਹੋਰ ਹੈ ਵੀ ਸਾਡੇ ਜਿਹੜੇ ਬਜ਼ੁਰਗ ਅੱਜ ਉਹਨਾਂ ਨੂੰ 50-50 ਸਾਲ ਗ੍ਰੈਜੂਏਸ਼ਨ ਕੀਤੀ ਨੂੰ ਹੋ ਗਏ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਊਗਾ ਇਸ ਜਯੰਤੀ ਦੇ ਮੌਕੇ ਤੇ। ਜਿਨ੍ਹਾਂ ਨੇ 50 ਸਾਲ ਪੂਰੇ ਕਰ ਲਏ ਆਪਦੀ ਗ੍ਰੈਜੂਏਸ਼ਨ ਦੇ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਕਰਾਂਗੇ। ਉਹ ਰੰਗਾਰੰਗ ਕਾਰਜਕ੍ਰਮ, ਮਹਾਰਾਜਾ ਅਗਰਸੈਨ ਜੀ ਦੀ ਆਰਤੀ, ਉਹਨਾਂ ਦੀਆਂ ਭੇਟਾਂ, ਵਿਸ਼ੇਸ਼ ਤੌਰ ਤੇ ਇਹ 4-5 ਘੰਟੇ ਦਾ ਪ੍ਰੋਗਰਾਮ ਹੋਊਗਾ ਜੋ ਕਿ ਇੱਕ ਧਾਰਮਿਕ ਤੇ ਬਹੁਤ ਸਾਦਗੀ ਨਾਲ ਮਨਾਇਆ ਜਾਊਗਾ। ਸੋ ਸਾਰੇ ਅਗਰਵਾਲ ਸਮਾਜ ਮੁਕਤਸਰ ਨੂੰ ਬੇਨਤੀ ਹੈ ਕਿ ਇਸ ਕਾਰਜਕ੍ਰਮ ਦੇ ਵਿੱਚ ਪਹੁੰਚੋ। ਇਹ ਤਰੀਕ ਤੁਹਾਨੂੰ ਦੱਸਿਆ ਵੀ ਇਹ 21 ਤਾਰੀਖ ਦਿਨ ਐਤਵਾਰ ਸਟਾਰ ਵਿਊ ਪੈਲਸ ਕੋਟਕਪੂਰਾ ਰੋਡ ਤੇ ਹੋਵੇਗਾ। ਸੋ ਤੁਹਾਨੂੰ ਬੇਨਤੀ ਹੈ ਪਹੁੰਚਣ ਦੀ। ਬਹੁਤ ਬਹੁਤ ਧੰਨਵਾਦ।
ਅਗਰਵਾਲ ਸਭਾ ਜਿਹੜੀ ਮੁਕਤਸਰ ਹੈ ਔਰ ਸਾਡੀ ਰਜਿਸਟਰਡ ਬਾਡੀ ਹੈ ਪਹਿਲਾਂ ਦੀ ਪੁਰਾਣੀ। ਜਿਵੇਂ ਗੱਲ ਹੈ ਕਿ ਜੇ ਪ੍ਰਿੰਸੀਪਲ 10 ਦਿਨ ਸਕੂਲ ਨਾ ਜਾਵੇ ਤਾਂ ਸਿਲੇਬਸ ਨਹੀਂ ਬਦਲਦੇ। ਜੇ ਕਿਸੇ ਵਜ੍ਹਾ ਕਰਕੇ ਸਾਡੇ ਅਗਰਵਾਲ ਪ੍ਰਧਾਨ ਔਰ ਅਗਰਵਾਲ ਜਿਹੜੀ ਕਮੇਟੀ ਹੈ 10-15 ਦਿਨ, 10-15 ਦਿਨ, ਮਹੀਨਾ 2 ਮਹੀਨੇ ਕਿਸੇ ਘਰੇਲੂ ਰੁਝੇਵਿਆਂ ਕਰਕੇ ਐਕਟਿਵ ਨਹੀਂ ਹੋਈ, ਤਾਂ ਇਹ ਨਹੀਂ ਵੀ ਉਹਨਾਂ ਨੂੰ ਬਿਨਾਂ ਪੁੱਛੇ ਕੋਈ ਬਾਡੀ ਬਣਾਈ ਜਾਵੇ ਜਾਂ ਕੋਈ ਸ਼ਹਿਰ 'ਚ ਦੋ ਗਰੁੱਪ ਖੜੇ ਕੀਤੇ ਜਾਣ। ਬੇਨਤੀ ਹੈ ਕਿ ਸਾਰੇ ਪੰਜਾਬ ਦੇ ਕੋਨੇ-ਕੋਨੇ ਤੋਂ ਸਾਡੇ ਇੱਥੇ ਸਟਾਰ ਵਿਊ ਪੈਲਸ ਦੇ ਵਿੱਚ ਐਤਵਾਰ ਨੂੰ ਪਹੁੰਚ ਰਹੇ ਆ ਸਾਰੀਆਂ ਅਗਰਵਾਲ ਭਰਾ। ਉੱਥੇ ਰਿਸ਼ਤਿਆਂ ਬਾਰੇ ਵੀ ਜਿਵੇਂ ਦੱਸਿਆ ਗੱਲਬਾਤ ਹੋਵੇਗੀ, ਧਾਰਮਿਕ ਸਮਾਗਮ ਹੋਵੇਗਾ। ਸੋ ਸਮੁੱਚੇ ਸ਼ਹਿਰ ਨੂੰ ਔਰ ਸਾਰੀ ਪੰਜਾਬ ਦੀ ਅਗਰਵਾਲ ਬਰਾਦਰੀ ਨੂੰ ਬੇਨਤੀ ਕਰਦੇ ਹਾਂ ਕਿ ਸਟਾਰ ਵਿਊ ਪੈਲਸ ਦੇ ਵਿੱਚ 12 ਵਜੇ 21 ਤਰੀਕ ਨੂੰ ਪਹੁੰਚਣ ਦੀ ਸਾਰੇ ਅਗਰਵਾਲ ਭਰਾ ਕਿਰਪਾਲਤਾ ਕਰਨ।
ਸਾਰੇ ਅਗਰਵਾਲ ਭਰਾਵਾਂ ਨੂੰ ਇਹ ਦੱਸਿਆ ਜਾਂਦਾ ਹੈ ਕਿ ਅਗਰਵਾਲ ਸਭਾ ਜਿਹੜੀ ਰਜਿਸਟਰਡ ਮੁਕਤਸਰ ਹੈ, ਉਹ ਸਾਡੀ ਸਭਾ ਦੁਆਰਾ ਕਰਾਈ ਗਈ ਹੈ। ਜਦੋਂ ਦੀ ਇਹ ਰਜਿਸਟਰਡ ਕਰਾਈ ਹੈ, ਉਹ ਰਜਿਸਟਰਡ ਚੱਲੀ ਆ ਰਹੀ ਹੈ। ਅੱਜ ਵੀ ਉਹੀ ਮੁਕਤਸਰ ਦੀ ਸਭਾ ਰਜਿਸਟਰਡ ਹੈ, ਜਿਸ ਦੇ ਜ਼ਿਲ੍ਹਾ ਪ੍ਰਧਾਨ ਬੱਬੂ ਬਾਂਸਲ ਜੀ ਤੇ ਬਲਾਕ ਦੇ ਪ੍ਰਧਾਨ ਸ਼੍ਰੀ ਅਜੇ ਗੁਪਤਾ ਜੀ ਹਨ। ਜੋ ਇੱਥੇ ਸਾਡੇ ਚੇਅਰਮੈਨ ਸਾਹਿਬ ਬੈਠੇ ਹੈ, ਉਸ ਮੁਤਾਬਕ ਜੋ ਵੀ ਜਯੰਤੀ ਮਨਾਈ ਜਾਊਗੀ, ਅਸੀਂ ਸਾਰੇ ਅਗਰਵਾਲ ਭਰਾ ਉਹਨੂੰ ਰਲ ਕੇ ਸਾਥ ਦੇਵਾਂਗੇ ਤੇ ਸਾਰਿਆਂ ਨੂੰ ਬੇਨਤੀ ਕਰਦੇ ਉੱਥੇ ਹੁੰਮ ਹੁਮਾ ਕੇ ਪਹੁੰਚੋ।